ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰੋ? ਉਮੀਦ ਕਰਨਾ ਠੀਕ ਹੋਵੋਗੇ ਤੇ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲੋ ਜੀ ਵੀਰਿਓ, ਬਹੁਤ ਸਾਰੇ ਵੀਰਾਂ ਦੀ ਫਰਮਾਇਸ਼ ਆ ਰਹੀ ਸੀ, ਕਮੈਂਟ ਆ ਰਹੇ ਸਨ ਕਿ ਸਿੱਧੂ ਭਾਜੀ ਦੀ ਲਾਈਵ ਪਰਫਾਰਮੈਂਸ ਦਿਖਾਓ, ਤੇ ਅੱਜ ਅਸੀਂ ਲੈ ਕੇ ਆਏ ਹਾਂ ਸਿੱਧੂ ਭਾਜੀ ਦੀ ਲਾਈਵ ਪਰਫਾਰਮੈਂਸ। ਤੇ ਚਲੋ ਜੀ, ਤੁਹਾਨੂੰ ਵੀਡੀਓ ਦਿਖਾਉਂਦੇ ਆ। ਬਹੁਤ ਵਧੀਆ ਗੱਲਾਂ ਬਾਤਾਂ ਨੇ, Song ਤੇ ਘੱਟ ਹੀ ਨੇ, ਗੱਲਾਂ ਬਾਤਾਂ ਜ਼ਿਆਦਾ ਨੇ। ਸਿੱਧੂ ਭਾਜੀ ਦੀਆਂ ਅਸਲ 'ਚ ਲਾਈਵ ਪਰਫਾਰਮੈਂਸ 'ਚ ਜ਼ਿਆਦਾ ਗੱਲਾਂ ਹੀ ਹੁੰਦੀਆਂ, ਗੱਲਾਂ, ਕਿਉਂਕਿ ਉਹ ਆਪਣਾ ਦਿਲ ਦਾ ਗੁਬਾਰ ਕੱਢਦੇ ਨੇ, ਹੈ ਉਵੇਂ ਕੰਟਰੋਵਰਸੀ 'ਚ ਪੈਂਦੇ ਨਹੀਂ,
ਜ਼ਿਆਦਾ ਨੇ। ਹੂੰ ਹੂੰ ਕੱਢ ਲੈਂਦੇ ਨੇ, ਹਾਂ, ਲੋਕਾਂ ਦੇ ਨਾਲ। ਉਹ ਬਰਾਹੇ ਰਾਸਤ ਮਤਲਬ ਜਿਹੜੀ ਗੱਲ ਕਰਦੇ ਨੇ, ਉਹ ਆਪਣੇ ਭਰਾਵਾਂ ਨਾਲ ਉਹ ਲਾਈਵ ਹੀ ਕਰਦੇ ਨੇ।
ਭਰਾਵਾਂ ਨਾਲ ਸ਼ੇਅਰ ਕਰਦੇ ਨੇ ਆਪਣੀਆਂ ਸਾਰੀਆਂ ਗੱਲਾਂ।
ਹੂੰ।
ਤੇ ਚਲੋ ਜੀ, ਸੁਣਨੇ ਉਹਨਾਂ ਦੀਆਂ ਗੱਲਾਂ ਬਾਤਾਂ ਤੇ ਕੁਝ Song।
ਆਓ ਧੱਕਾ ਦੇ ਕੇ ਸਾਈਡ ਕੋਈ ਕਰ ਦੂ,
ਆਏ ਧੱਕਾ ਦੇ ਕੇ ਸਾਈਡ ਕੋਈ ਕਰ ਦੂ। ਆਏ
ਐ SIDHU MOOSE WALA ਕੋਈ।
ਆਏ ਹਾਏ, SIDHU MOOSE WALA ਕੋਈ।
ਧੱਕਾ ਲਾਈ ਜਾਂਦੇ ਆ, ਲਾਈ ਜਾਂਦੇ ਆ, ਲਾਈ ਚੱਲੋ। ਇਹਦਾ ਜਿੱਥੇ ਪੈਰ ਗੜੋਲੇ ਉੱਥੇ ਹੀ ਖੜੇ ਆ। ਆਪਦੀ ਮਰਜ਼ੀ ਹੋਊ ਤਾਂ ਪਿੱਛੇ ਹਟ ਜਾਂਗੇ, ਨਹੀਂ ਨਹੀਂ ਕਿਸੇ ਦੇ ਧੱਕਿਆਂ ਨਹੀਂ ਹਟਦੇ।
ਆਏ ਹਾਏ, ਸ਼ੇਰ ਦਾ ਪੁੱਤਰ ਹੈ।
ਮਗਰੋਂ ਬਹੁ ਬਹੁ ਜਿੰਨੀ ਮਰਜ਼ੀ ਕਰੀ ਚਲੋ, ਜਿਹਨੇ ਜੋ ਕਰਨਾ ਸੀ ਉਹ ਤਾਂ ਕਰ ਹੀ ਦਿੱਤਾ। ਹੁਣ ਅੱਗੇ ਪਿੱਛੇ ਜਾ ਜਾ ਕਹੀ ਜਾਣਾ ਵੀ ਅਸੀਂ ਚੱਕ ਲਾਂਗੇ, ਅਸੀਂ ਇਹ ਕਰਦੇ, ਕੱਖ ਨਹੀਂ ਹੋਣਾ। ਸਾਰੀ ਦੁਨੀਆ ਨੂੰ ਪਤਾ ਵੀ ਕਿਹਨੇ ਕਿਹਦੀ ਕਿੰਨੀ ਕਿੰਨੀ ਰੀਠ ਆਈ ਹੈ ਇੱਥੇ। ਇਹਨਾਂ ਦੇ ਦਿਮਾਗਾਂ 'ਚ ਰੀਲਾਂ ਭਰੀਆਂ ਹੋਈਆਂ ਨੇ ਵੀ ਕਿੱਥੇ ਲਿਆ ਲਿਆ ਕਿਹਨੇ ਕਿਵੇਂ ਮਾਰੀਆਂ ਨੇ ਇਹਨਾਂ ਦੇ। ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਕੌਣ ਕਿੰਨੇ ਕੁ ਪਾਣੀ 'ਚ ਹੈ। ਜ਼ੋਰ ਬਿਨਾਂ ਪੱਟਾਂ ਤੇ
ਆਏ ਹਾਏ, ਜ਼ੋਰ ਬਿਨਾ ਪੱਟਾਂ ਦੇ
ਹੰਕਾਰ ਨਹੀਂ ਏ ਰੁਤਬਾ ਮੂਸੇ
ਆਲੇ ਦਾ। ਆਏ ਹਾਏ,
ਜਿਗਰੇ ਸਿਰ ਤੇ ਚੋਬਰ ਟੁੱਟ ਟੁੱਟ ਪੈਂਦਾ ਏ।
ਗਾਏ
ਟੈਂਪੂ ਨਹੀਂ ਜੋ ਫੁੜਕਦੇ ਰਹਿੰਦੇ,
ਖਾੜਿਆਂ ਤੇ
ਹੋ ਕੁਝ ਕੁ ਵਕਤ ਲਈ ਹੱਥਾਂ 'ਤੇ ਹਥਿਆਰ ਛੱਡੇ।
ਛੱਡੇ
ਆ ਦਬ ਗਿਆ ਜੱਟ ਵਹਿਮ ਪਾਲ ਲਿਆ।
ਲੋਕਾਂ ਨੇ। ਹਾਏ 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 ਹਾਏ,
ਲੋਕਾਂ ਦੀ ਨਾ, ਕਈ ਲੋਕਾਂ ਦੀ ਥੋੜੀ ਜਿਹੀ ਮੈਮਰੀ ਵੀਕ ਹੈ। ਉਹ ਸਿੱਧੂਆ ਇਹ ਲੋਕ ਜੇ ਕਾਹਤੋਂ ਭੁੱਲ ਜਾਂਦੇ,
ਦੇ
ਉਹ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੋਕਾਂ ਦੇ।
ਕੰਦੇ।
ਪਤਾ ਕੀ ਗੱਲ ਆ ਬਾਈ, ਹਰੇਕ ਬੰਦੇ ਦੀ ਜ਼ਿੰਦਗੀ ਦੇ ਆਪਣੇ ਸਰਕਮਸਟੈਂਸਸ ਹੁੰਦੇ ਨੇ, ਉਸ ਹਿਸਾਬ ਨਾਲ ਜਿਉਂਦਾ। ਮੇਰਾ ਵੀ ਉਹੀ ਸੁਭਾਅ ਹੈ। ਹਰੇਕ ਬੰਦੇ ਨੂੰ ਥੋੜੀ ਜਿਹੀ ਪਰਸਨਲ ਸਪੇਸ ਦੇ ਵਿੱਚ ਆਜ਼ਾਦੀ ਹੁੰਦੀ ਹੈ ਵੀ ਉਹ ਯਾਰ ਆਪਣੀ ਚਾਰ ਦੀਵਾਰੀ 'ਚ ਬਹਿ ਕੇ, ਆਪਣੇ ਭਰਾਵਾਂ ਨਾਲ ਬਹਿ ਕੇ, ਆਪਣੇ ਮਾਂ ਪਿਓ ਨਾਲ ਬਹਿ ਕੇ ਇੰਜੋਏ ਕਰੇ ਜਾਂ ਕਿਤੇ ਵੀ, ਨਾ। ਪਰ ਬੜੇ ਲੋਕ ਤੁਹਾਨੂੰ ਜੱਜ ਕਰਦੇ ਆ ਉਸ ਹਿਸਾਬ ਨਾਲ, ਮੈਨੂੰ ਤਾਂ ਬਾਹਲੇ ਹੀ ਕਰਦੇ ਆ। ਫਿਰ ਮੈਂ ਸੱਜਰਾ ਸ਼ਰੀਕ ਆ ਨਾ, ਤਾਂ ਕਰਕੇ
ਸੱਜਰਾ ਸ਼ਰੀਕ।
ਸਾਨੂੰ ਕਹਿੰਦੇ ਨੇ ਤੁਸੀਂ ਦਾਰੂ ਪੀਂਦੇ ਹੋ, ਵੀ ਚਲੋ ਦਾਰੂ ਹੀ ਪੀਤੀ ਆ, ਤੁਹਾਡੇ ਵਾਂਗੂ ਭਰਵੱਟੇ ਤਾਂ ਨਹੀਂ ਬਣਾਏ ਅਸੀਂ। ਜਦੋਂ ਟੈਲੈਂਟ 'ਚ ਬੀਟ ਨਹੀਂ ਹੁੰਦਾ ਫਿਰ ਇਲਜ਼ਾਮ ਲੱਗਦੇ ਨੇ ਮਿੱਤਰੋ। ਇਹ ਦੁਨੀਆਦਾਰੀ ਬੜੀ ਗੰਦੀ ਚੀਜ਼ ਹੈ।
ਆ ਗੱਲ, ਇਹ ਗੱਲ ਹੈ।
ਬਿਲਕੁਲ।
ਉਹ ਕਹਿੰਦੇ ਨਹੀਂ ਹੁੰਦੇ, ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਹੀ ਕਰ ਦਿਓ।
ਆ
ਪਰ ਫਿਰ ਇਹ ਭੁੱਲ ਜਾਂਦੇ ਨੇ ਵੀ ਬਦਨਾਮੀ ਨਾਲ ਸਿਰਫ ਅਸੀਂ ਬਦਨਾਮ ਹੋ ਸਕਦੇ ਹਾਂ, ਨਾਕਾਮ ਨਹੀਂ ਹੋ ਸਕਦੇ। ਕਦੇ ਬਦਨਾਮੀ ਹੁੰਦੀ ਹੈ ਤੇ ਚਾਰ ਵਿਆਹ ਨੇ, ਪੰਜਵਾਂ ਵੀ ਕਰਵਾਵਾਂਗੇ, ਦੱਸੋ ਤੁਸੀਂ ਕੀ ਲੈਣਾ ਕਿਸੇ ਤੋਂ? ਸਾਡਾ ਸਿਰਫ ਸਿਰਫ ਗਾਣਿਆਂ ਤੱਕ ਹੈ, ਐਂਟਰਟੇਨਮੈਂਟ ਤੱਕ ਹੈ, that's it. ਅੱਜ ਤੱਕ ਕਦੇ ਮੇਰੇ ਗਾਣੇ ਦੇ ਵਿੱਚ ਕਿਸੇ ਨਸ਼ੇ ਦਾ ਨਾਮ ਆਇਆ? ਅੱਜ ਤੱਕ ਦੱਸ ਦੋ, ਗਵਾਹੀ ਹੈ।
ਨਹੀਂ, ਬਿਲਕੁਲ ਨਹੀਂ।
ਲੋਕ ਆਪ ਹੀ ਗਾਣੇ ਗਾ ਕੇ ਆਪ ਹੀ ਨਸ਼ਾ ਛੁਡਾਊ ਕੇਂਦਰ ਵਾਲੇ ਬਣ ਜਾਂਦੇ ਨੇ। ਹਥਿਆਰਾਂ ਦੀ ਗੱਲ ਕਰਦੇ ਆ, ਮੈਂ ਵੀ ਮੰਨਦਾ ਕਰਦਾ, ਪਰ ਸਾਡਾ ਧਰਮ ਹਥਿਆਰਾਂ ਤੋਂ ਬਿਨਾਂ ਕੀ ਆ? ਠੀਕ ਹੈ ਨਾ ਜੀ? ਹਥਿਆਰ ਉਦੋਂ ਤੱਕ ਵਧੀਆ ਚੀਜ਼ ਹੈ ਜਿੰਨਾ ਚਿਰ ਤੁਹਾਡੀ ਸੇਫਟੀ ਲਈ ਹੈ। ਜਦੋਂ ਕਿਸੇ ਤੇ ਹਵਾ ਕਰਨ ਲੱਗ, ਜਦੋਂ ਮਾੜੀ ਚੀਜ਼ ਆ, ਆਪਦੇ ਲਈ ਵੀ ਤੇ ਦੂਜੇ ਲਈ ਵੀ।
ਬਿਲਕੁਲ।
ਨਹੀਂ।
ਇਹ ਸਾਡੀਆਂ ਸੋਚਾਂ ਖਰਾਬ ਨੇ ਬਾਈ, ਕਿਸੇ ਤੇ ਕੋਈ ਨੁਕਸਾਨ ਨਹੀਂ। ਤੁਸੀਂ ਅੱਜ ਕੱਲ੍ਹ ਇੱਕ ਬੜੀ ਕਾਮਨ ਜਿਹੀ ਚੀਜ਼ ਦੇਖਦੇ ਹੋਵੋਗੇ, ਹਥਿਆਰ ਵਾਲੇ ਗਾਣੇ ਹੋ ਗਏ ਜੀ, ਕਲਚਰ ਖਰਾਬ ਹੋ ਗਿਆ। ਇਹ ਕਿਹੋ ਜਿਹਾ ਤੁਸੀਂ ਦੁਨੀਆਦਾਰੀ ਸੁਧਾਰ ਰਹੇ ਹੋ ਵੀ ਗਾਣਿਆਂ ਵੱਲ ਦੇਖ ਰਹੇ ਹੋ, ਉਧਰ ਵੈਬ ਸੀਰੀਜ਼ ਬਣ ਰਹੀਆਂ, ਉਹਨਾਂ ਤੇ ਤੁਹਾਡਾ ਧਿਆਨ ਨਹੀਂ ਜਾ ਰਿਹਾ। ਜਿਹੜਾ ਇਹ ਕਹਿੰਦਾ ਵੀ ਮੇਰੇ ਕੋਲੇ ਮੈਂ ਹਥਿਆਰ ਲੈ ਕੇ ਮੈਂ ਮਾਰਤਾ, ਅਸੀਂ ਕਦੇ ਉਹ ਤਾਂ ਨਹੀਂ ਦਿਖਾਇਆ, ਗਾਲਾਂ ਤਾਂ ਨਹੀਂ ਕੱਢੀਆਂ ਕਿਸੇ ਨੂੰ। ਜੇ ਸੁਧਾਰਨਾ, ਅਸੀਂ ਵੀ ਤੁਹਾਡੇ ਨਾਲ ਤੁਰਦੇ ਹਾਂ, ਸਾਡੇ ਨਾਲ ਤੁਰੋ। ਅਸੀਂ ਗਾਉਣੇ ਬੰਦ ਕਰਦੇ ਹਾਂ, ਲਾਇਸੈਂਸ ਬੰਦ ਕਰੋ, ਹਥਿਆਰ ਰੱਖਣੇ ਬੰਦ ਕਰੋ, ਦੇਸ਼ ਦੇ ਵਿੱਚ ਬੰਦ ਕਰੋ ਸਾਰਾ ਕੁਝ, ਠੇਕੇ ਬੰਦ ਕਰੋ, ਸਾਰਾ ਕੁਝ ਬੰਦ ਅਸੀਂ ਵੀ ਕਰਦੇ ਹਾਂ।
ਤੁਹਾਡਾ ਸੈਂਸਰ ਬੋਰਡ ਬੰਦ ਕਰੋ, ਜਿਹੜਾ ਸੈਂਸਰ ਕਰਕੇ ਭੇਜਦਾ ਵੀ ਆ ਗਾ ਦੇ, ਉਦੋਂ ਤੁਹਾਡੇ ਉਹ ਤਾਂ ਪਾਸ ਕਰਕੇ ਭੇਜਦੇ, ਇੱਕ ਤੁਸੀਂ ਕਾਗਜ਼ਾਂ ਤੇ ਫਾਰਮੈਲਿਟੀ ਨੰਬਰ ਕੁੱਟਣ ਨੂੰ ਸਾਈਨ ਕਰਵਾਈ ਜਾਂਦੇ ਹੋ ਸਾਰਿਆਂ ਤੋਂ। ਨਾਲੇ ਇੱਕ ਸੋਚ ਹੈ, ਆ ਮੁੱਠੀ ਵਾਂਗੂ ਸੋਚ ਲੋਕਾਂ ਦੀ ਜੁੜੀ ਹੋਈ ਹੈ। ਮੈਂ ਵੀਰੇ 6ਵੀਂ ਕਲਾਸ ਤੋਂ ਗਾਣੇ ਸੁਣ ਰਿਹਾ ਹਥਿਆਰਾਂ ਵਾਲੇ, ਕਾਲਿਆਂ ਦੇ ਗਾਣੇ। ਮੈਂ ਕਦੇ ਕੁਝ ਨਹੀਂ ਕੀਤਾ, ਬੀਟੈਕ ਇਲੈਕਟ੍ਰੀਕਲ ਇੰਜੀਨੀਅਰ, 6.5 ਬੈਂਡ ਆਈਲੈਟਸ ਦੇ ਵਿੱਚੋਂ ਕੈਨੇਡਾ ਗਿਆ, ਫਿਰ ਗਾਇਕੀ ਚ ਆਇਆ।
ਕਿਆ ਬਾਤ।
ਹਮ।
ਮੈਂ ਕਦੇ ਕਿਸੇ ਦੇ ਗੋਲੀ ਨਹੀਂ ਮਾਰੀ। ਕਿਉਂ ਨਹੀਂ ਮਾਰੀ? ਕਿਉਂਕਿ ਮੇਰੇ ਮਾਪੇ ਮੈਨੂੰ ਸਮਝਾਉਂਦੇ ਸੀ ਵੀ ਪੁੱਤ ਆਹ ਤੇਰਾ ਚੰਗਾ, ਆਹ ਤੇਰਾ ਮਾੜਾ, ਆਪਣੇ ਕੋਲੇ ਇੰਨੇ ਕੁ ਪੈਸੇ ਆ, ਇੰਨੀ ਕੁ ਜ਼ਮੀਨ ਆ, ਤੂੰ ਆਹ ਕੰਮ ਕਰਨਾ, ਆਹ ਕੰਮ ਨਹੀਂ ਕਰਨਾ। ਜੇ ਤੂੰ ਆਹ ਕੰਮ ਕੀਤਾ ਤਾਂ ਤੇਰੇ ਤੇ ਆਹ ਬੈਡ ਇਫੈਕਟ ਪਊ, ਜੇ ਤੂੰ ਆਹ ਚੰਗਾ ਕੀਤਾ ਤਾਂ ਤੇਰੇ ਲਈ ਆਹ ਚੰਗਾ ਹੋ ਜਾਊ। ਉਹ ਜਦੋਂ ਤੁਸੀਂ ਆਪਦੇ ਜਵਾਕਾਂ ਨੂੰ ਕੁਝ ਦੱਸਣਾ ਹੀ ਨਹੀਂ, ਫਿਰ ਆਪਾਂ ਲੋਕਾਂ ਤੇ ਕਿਉਂ ਥੋਪਦੇ ਹਾਂ ਵੀ ਤੁਸੀਂ ਖਰਾਬ ਕਰਦੇ ਜਵਾਕ।
ਬਿਲਕੁਲ, ਜ਼ਬਰਦਸਤ।
ਜ਼ਬਰਦਸਤ ਸ਼ਹਿਜ਼ਾਦਾ।
ਮੇਰੇ ਵੀਰਿਓ, ਜੇ ਕੋਈ ਕਿਸੇ ਦਾ ਘੋੜਾ ਪੁੱਤ ਦਬਦਾ ਨਾ, ਜਾਂ ਤਾਂ ਉਹਦੇ ਹਾਲਾਤ ਇਹੋ ਜਿਹੇ ਹੁੰਦੇ ਨੇ ਜਾਂ ਉਹਦੀ ਸਿੱਖਿਆ ਇਹੋ ਜਿਹੀ ਹੁੰਦੀ ਹੈ। ਕਦੇ ਕੋਈ ਕਿਸੇ ਤੋਂ ਕਹਿ ਕੇ ਕੁਝ ਨਹੀਂ ਕਰਵਾਉਂਦਾ ਕਿਸੇ ਨੂੰ। ਇਹ ਦੂਜਿਆਂ ਤੇ ਥੋਪਣਾ ਬੰਦ ਕਰੋ।
ਸਹੀ ਗੱਲ ਹੈ।
ਇੱਥੇ ਵੀ ਬੜੇ ਬੱਚਿਆਂ ਦੇ ਮਾਂ ਪਿਓ ਆਏ ਹੋਣਗੇ, ਉਹਨਾਂ ਦੀ ਇਹ ਜ਼ਿੰਮੇਵਾਰੀ ਆਪਣੇ ਜਵਾਕਾਂ ਨੂੰ ਸਮਝਾਉਣ ਵੀ ਪੁੱਤ ਆਹ ਤੇਰਾ ਚੰਗਾ, ਆਹ ਤੇਰਾ ਮਾੜਾ, ਜੇ ਤੂੰ ਆਹ ਮਾੜਾ ਕਰੇਗਾ ਤੇਰੇ ਨਾਲ ਆਹ ਮਾੜਾ ਹੋਊਗਾ। ਠੀਕ ਹੈ ਨਾ ਜੀ? ਧੱਕਾ ਤਾਂ ਕਰ ਲਾਂਗੇ, ਇਹੀ ਤਾਂ ਆਉਂਦਾ। ਜੇ ਮੈਂ ਦੋ ਤਿੰਨ ਨੂੰ ਹੁਣ ਗਾਲਾਂ ਕੱਢੀਆਂ ਹੁੰਦੀਆਂ ਨਾ, ਮਿੰਟ 'ਚ ਕਹਿ ਦੇਣਾ ਸੀ ਤਾੜੀਆਂ ਮਾਰਨੀ ਸੀ। ਅੱਜ ਸਹੀ ਗੱਲ ਕਰਦਾ, ਕਿਸੇ ਨੇ ਤਾੜੀ ਨਹੀਂ ਮਾਰੀ। ਉਹ ਤਾੜੀ ਮਰਵਾਉਣ ਨੂੰ ਨਹੀਂ ਕਹਿ ਰਿਹਾ, ਮੈਂ ਇਹ ਕਹਿਣਾ ਵੀ ਜੇ ਤੁਹਾਨੂੰ ਤੁਹਾਡੇ ਭਰਾ ਦੀ ਕੋਈ ਗੱਲ ਸਹੀ ਲੱਗਦੀ ਹੁੰਦੀ ਹੈ ਤਾਂ ਉਹ ਵੀ ਦੱਸਿਆ ਕਰੋ ਮੇਰਾ ਵੀਰ। ਇਹਨਾਂ ਲਈ ਤਾਂ ਮੈਂ ਵਾਧੂ ਆ, ਕੱਲ ਹੀ ਨਹੀਂ ਮੁੱਕਦਾ, ਸਾਰੀ ਜ਼ਿੰਦਗੀ ਜ਼ੋਰ ਲਾਈ ਜਾਣਾ, ਜੰਮ ਜਮ ਆਈ ਜਾਣ ਦੁਬਾਰੇ, ਤਾਂ ਵੀ ਕੋਈ ਚੱਕਰ ਨਹੀਂ। ਪਰ ਜੋ ਤੁਹਾਡੇ ਚੰਗੇ ਲਈ ਚੀਜ਼ ਹੈ ਮੇਰਾ ਵੀਰ, ਜੇ ਕੁਝ ਕਹਿਣਾ ਹੁੰਦਾ ਤਾਂ ਨਾ ਆਪਣਾ ਛੋਟਾ ਭਰਾ ਜਾਂ ਵੱਡਾ ਭਰਾ ਮੰਨ ਕੇ ਸਮਝਿਆ ਕਰੋ, ਠੀਕ ਹੈ ਨਾ ਮੇਰਾ ਵੀਰ? ਅਖਬਾਰ ਹੈ ਇੱਕ ਗਾਰਡੀਅਨ ਨਾਮ ਦਾ, ਉਹਨੇ 50 ਬੰਦੇ ਯੂਕੇ ਦੇ ਲੱਭੇ ਇਹੋ ਜਿਹੇ ਜਿਨ੍ਹਾਂ ਨੇ ਡਿਫਰੈਂਟ ਦੁਨੀਆ ਤੋਂ ਕੁਝ ਕੀਤਾ ਸੀ, ਤੇ ਉਹਨਾਂ 50 ਦੇ ਵਿੱਚੋਂ ਇੱਕ ਇੰਡੀਅਨ ਸੀ, ਤੇ ਉਹ ਇੰਡੀਅਨ ਇੱਕ ਪੰਜਾਬੀ ਸੀ, ਤੇ ਉਹ ਪੰਜਾਬੀ ਤੁਹਾਡਾ ਭਰਾ ਸੀ।
ਹਮ।
ਕਿਆ
ਪਹਿਲਾਂ ਕਦੇ ਕੋਈ ਇੰਗਲੈਂਡ ਦੇ ਵਿੱਚ ਪੰਜਾਬੀ ਗਾਣਾ ਵੱਜਿਆ ਨਹੀਂ ਮਿੱਤਰੋ, ਹਜੇ ਤੱਕ ਟੌਪ ਤੇ ਹੀ ਹੈ AK-47 ਗਾਣਾ ਆਪਣਾ।
AK-47।
ਹਮ।
ਸੱਭਿਆਚਾਰ ਵਾਲਿਆਂ ਨੂੰ ਕਦੇ ਕਦੇ ਮਾੜੇ ਟੌਪ ਚਾਰਟ ਦੇਖਿਆ ਕਰੋ ਦੁਨੀਆ ਦੇ। ਆਪਾਂ ਬਿਲਕੁਲ 1% ਹਿੱਸਾ ਇੰਡੀਆ ਦਾ, ਤੇ ਆਪਣੇ ਇੰਡੀਆ ਦੇ 1% ਹਿੱਸੇ ਚੋਂ ਅਸੀਂ ਕਿੱਥੇ ਜਾ ਕੇ ਬੋਲ ਰਹੇ ਹਾਂ। ਇੱਜ਼ਤ ਕਰਿਆ ਕਰੋ, ਜੈਲਸੀ ਨਾ ਕਰਿਆ ਕਰੋ ਮੇਰਾ ਵੀਰ।
ਬਿਲਕੁਲ।
ਓ ਯਾਰ ਪਤਾ ਕੀ ਗੱਲ ਹੈ, ਇੰਨੇ ਕੁ ਭਰਾ ਇੰਨੇ ਕੁ ਘੈਂਟ ਵਾਲਾ ਪਿਆਰ ਕਰਦੇ ਨੇ ਨਾ। ਮੈਂ ਕੱਲ ਕਹਿੰਦਾ ਖਾੜਾ ਦੇਖੀ ਜਾਵਾਂ, ਉਹ ਖਾੜਾ ਕਿਸੇ ਹੋਰ ਬੰਦੇ ਦਾ ਸੀ, ਪਤੰਦਰ ਨੇ ਡੀਜੇ ਲਾਤਾ ਉਹਦੇ ਮੂਹਰੇ ਤੇ ਗਾਣਾ ਚਲਾਤਾ, ਧੱਕਾ ਚੱਲਦਾ। ਮੈਂ ਕਮਾਲ ਮੰਨੀ ਜਾਵਾਂ, ਮੈਂ ਕਿਹਾ ਯਾਰ ਕਿਆ ਹੀ ਬਾਤਾਂ ਨੇ। ਪਾਣੀ ਪਿਆ ਦੋ ਮਾੜਾ। ਇੱਕ ਬਾਈ ਹੋਰ ਘੱਟ, ਮੈਂ ਜ਼ਿਆਦਾ ਮਾਲਵੇ 'ਚ ਹੀ ਰਹਿਣਾ, ਇੱਧਰ ਘੱਟ ਵੱਧ ਗੇੜਾ ਲੱਗਦਾ। ਖਬਰਾਂ ਬਹੁਤ ਬਣਦੀਆਂ, ਖਬਰਾਂ ਤੇ ਯਕੀਨ ਨਾ ਕਰਿਆ ਕਰੋ, 90% ਇਹ ਸਾਰੀਆਂ ਸੱਚੀਆਂ ਨਹੀਂ ਹੁੰਦੀਆਂ। ਸਾਰੇ ਆਪਣੀ ਰੋਟੀ ਪਕਾਉਣ ਨੂੰ ਫਿਰਦੇ ਨੇ, ਆਪਾਂ ਉਹਨਾਂ ਨੂੰ ਵੀ ਕੁਝ ਨਹੀਂ ਕਹਿੰਦੇ ਵੀ ਚਲੋ ਰੋਟੀ ਬਣਦੀ ਹੈ ਤੁਹਾਡੀ, ਪਰ ਮੂੰਹ 'ਚ ਮੈਕ ਨਾ ਥੁੰਨਿਆ ਕਰੋ, ਫਿਰ ਤੁਸੀਂ ਕਹਿੰਦੇ ਉਹਨੂੰ ਵੀ ਸੱਟ ਫੇਟ ਵੱਜ ਗਈ, ਠੀਕ ਹੈ ਨਾ ਬਾਈ? ਹਰੇਕ ਪੇਸ਼ਾ ਹੈ, ਪੇਸ਼ੇ ਦੀ ਲਿਮਟ ਹੁੰਦੀ ਹੈ ਇੱਕ ਨਾ। ਅਸੀਂ ਵੀ ਚਾਹੁੰਦੇ ਹਾਂ ਤੁਹਾਡੀਆਂ ਖਬਰਾਂ ਬਣਨ, ਅਸੀਂ ਖੜ੍ਹ ਕੇ ਕਹਿੰਦੇ ਹਾਂ ਵੀ ਜੋ ਕੁਐਸਚਨ ਪੁੱਛਣਾ ਤੁਹਾਡਾ ਜਵਾਬ ਦਿੰਦੇ ਹਾਂ, ਪਰ ਗੁੰਡਾ ਟੱਚ ਸਟਾਈਲ ਨਾ ਕਰਿਆ ਕਰੋ, ਉਹ 'ਚ ਤੁਹਾਡਾ ਹੀ ਨੁਕਸਾਨ ਆ, ਸਾਡਾ ਕੁਝ ਨਹੀਂ ਜਾਂਦਾ, ਹਨਾ? ਹਾਂਜੀ ਬਾਈ। ਨੀ ਮੁੰਡਾ ਪੂਰੀ ਗੈਂਗਸਟਾ ਨੀ, ਜਦੋਂ ਮਹੀਨੇ ਵਿੱਚ ਚਾਰ ਚਾਰ ਗੀਤ ਸਿੱਟਦਾ ਨੀ ਕਰਦੇ ਸਟਾਰ ਵੜ।
ਗਿੱਦਲ ਕਰਦੇ ਸਟਾਰ ਬੈਡ ਫੀਲ song।
ਉਹ ਜ਼ਮਾਨਾ ਸੀ ਜਦੋਂ ਚਾਰ ਚਾਰ ਸੱਟਣ ਦੀ ਲੋੜ ਆ, ਹੁਣ ਤਾਂ ਕੱਲਾ ਹੀ ਵਾਧੂ ਆ। ਕੱਲੇ ਗਾਣੇ 'ਚ ਵੀ ਇੱਕੋ ਹੀ ਪੈਰਾ ਵਾਧੂ ਆ, ਲੋੜ ਹੀ ਨਹੀਂ ਪੈਂਦੀ। ਲਾ ਦੀਏ।
ਧੱਕਾ ਲਾ ਦਈਏ।
ਤੁਹਾਡੇ ਤੋਂ ਹੀ ਪੁੱਛ ਕੇ ਕਰਦਾ, ਬਾਕੀ ਨਾਲ ਪੁੱਛ ਕੇ ਨਹੀਂ ਕੀਤਾ ਪਾ ਕਦੇ। ਹਾਂ, ਅਜੇ ਬਸ ਟੀਜ਼ਰ ਦਿਖਾਇਆ ਮਿੱਠੀਏ, ਆ ਫਿਲਮ ਤਾਂ ਰੱਖੀ ਮਨ ਵਿੱਚ ਹੀ ਤੂੰ। ਹਮ MOOSE WALA ਜੱਟ ਨਾਟ ਗਿਆ ਵਰਗਾ,
911 ਟਰੈਕਟਰ ਦਾ ਜ਼ਿਕਰ ਕਰਦੇ ਆਪਣੇ।
ਆਓ ਕੱਲਾ ਇੰਡਸਟਰੀ ਨੂੰ
ਖਿੱਚੀ ਫਿਰਦਾ ਹੈ।
ਉਹ ਟਰੈਕਟਰ ਵੀ ਬਹੁਤ ਤਕੜਾ ਟਰੈਕਟਰ।
ਐਸ ਸਾਲ ਸੁਰਤ ਨਾਲ ਲੈਣ ਦੇਣੀ ਨਹੀਂ। ਹਾਉ ਗਾਣੇ ਦੇਖੀ ਆਉਂਦੇ ਠਾ
ਠਾ ਵਧੀਆ।
ਨੀ, ਸਾਡਾ ਚੱਲਦਾ ਏ ਧੱਕਾ ਅਸੀਂ, ਹਾ ਚੱਲਦਾ ਏ ਧੱਕਾ ਅਸੀਂ, ਹਾ ਚੱਲਦਾ ਏ ਧੱਕਾ ਅਸੀਂ, ਆਓ ਜੱਟਾ ਚੱਲਦਾ ਏ ਧੱਕਾ ਅਸੀਂ। ਸਵਾਦ ਆਉਂਦਾ ਹੋਇਆ ਨਾ, ਥਾਪੀ ਚਾਹੀਦੀ ਹੈ।
ਉਹ ਥਾਪੀ ਨਾ ਮਰਵਾਇਆ ਕਰੋ, ਬੁੜਕ ਬੁੜਕ ਉੱਠਦੇ ਆ ਰਾਤ ਨੂੰ ਉਹ। ਓਏ ਥਾਪੀ ਮਾਰਦਾ ਜੀ, ਥਾਪੀ ਉਹ ਕਰ ਦਾਂਗੇ। ਛੱਟ। ਥਾਪੀ ਹਮੇਸ਼ਾ ਜ਼ੋਰ ਵਾਲੇ ਦਾ ਚਿੰਨ੍ਹ ਹੁੰਦੀ ਹੈ, ਜਿਹਦੇ ਜ਼ੋਰ ਹੁੰਦਾ ਉਹੀ ਮਾਰਦਾ, ਤੇ ਅਸੀਂ ਇਹੀ ਮਾਰਦੇ ਰਹਾਂਗੇ ਜਿੰਨਾ ਚਿਰ ਜ਼ੋਰ ਰਹੂਗਾ।
ਇਨਸ਼ਾਅੱਲਾ।
ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ, ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ। ਸੁਣਦੀ ਹੋਵੇਂਗੀ ਕੋਪ, ਕੀ ਕਹਿੰਦਾ? ਉਹ ਬੁੜੇ ਹੋ ਗਏ ਮੇਰਾ ਕੀ ਮਕਾਮ ਪਾਉਂਦਿਆਂ ਨੀ, ਇੱਥੇ ਦੁਨੀਆ ਕਮਾਤੀ ਦੋ। ਪਤਾ ਨਹੀਂ ਕੀ ਗੱਲ ਆ ਬਾਈ, ਪਤਾ ਨਹੀਂ ਕੌਣ ਨੇ ਲੋਕ ਉਹ ਜਿਹੜੇ ਸਾਨੂੰ ਰੇਸਾਂ 'ਚ ਭਜਾਈ ਜਾਂਦੇ। ਅਸੀਂ ਇਹਨਾਂ ਰੇਸਾਂ ਦੇ ਘੋੜੇ ਹੈ ਹੀ ਨਹੀਂ, ਇਹ ਕੱਚਿਆਂ ਰਸਤਿਆਂ 'ਚ ਭੱਜਣ ਵਾਲੇ ਘੋੜੇ ਨਹੀਂ। ਇਹਨਾਂ ਘੋੜਿਆਂ ਨੇ ਦੁਨੀਆ ਜਿੱਤਣੀ ਹੈ। ਪੰਜਾਬ 'ਚ ਨਹੀਂ ਇਹ ਕਰਨਾ ਕੰਮ ਵੀ ਅਸੀਂ ਸਾਨੂੰ ਚਾਰ ਗਾਣੇ ਸੁਣਦਾ ਹੀ ਅਸੀਂ ਸਿਰਾ। ਸਾਡੀ ਜੰਗ ਇੱਥੋਂ ਵਾਲਿਆਂ ਨਾਲ ਨਹੀਂ, ਸਾਡੀ ਜੰਗ ਬਾਹਰ ਵਾਲਿਆਂ ਨਾਲ ਹੈ। ਸਾਡੀ ਜੰਗ ਗੋਰਿਆਂ ਕਾਲਿਆਂ ਨਾਲ ਹੈ ਜਿਹੜੇ ਘੈਂਟ ਕਹਾਉਂਦੇ ਆ। 1% ਹਿੱਸਾ ਦੇਸ਼ ਦਾ। ਗੱਲ ਯਾਦ ਰੱਖਿਓ, ਪੰਜਾਬੀਆਂ ਦਾ ਨਾਮ ਦੁਨੀਆ ਤੇ ਚਮਕੂਗਾ ਆਉਣ ਵਾਲੇ 2-3 ਸਾਲਾਂ 'ਚ, ਸਿੰਗਿੰਗ ਲਾਈਨ 'ਚ ਵੀ।
ਇਨਸ਼ਾਅੱਲਾ ਇਨਸ਼ਾਅੱਲਾ ਇਨਸ਼ਾਅੱਲਾ।
ਗੱਪ ਨਹੀਂ ਸੁੱਟਿਆ, ਵਾਅਦਾ ਕਰਦਾ ਜੱਟ ਦੀ ਜ਼ਬਾਨ, ਜੇ ਨਾ ਹੋਇਆ ਜਿੱਥੇ ਮਰਜ਼ੀ ਖੜਾ ਕੇ ਕਹੇ ਸਿੱਧੂ ਝੂਠ ਬੋਲ ਕੇ ਗਿਆ ਸੀ, ਹੋਇਆ ਨਹੀਂ, ਕਰਕੇ ਦਿਖਾਊਂਗਾ ਬਾਬੇ ਦੀ ਕਿਰਪਾ ਨਾਲ। ਹੋ ਮੂਸੇ ਵਾਲਾ ਰਹਿੰਦਾ ਏ ਸਵਾਲਾਂ ਵਿੱਚ ਨੀ, ਹੋ ਸੁਣਦੀ ਹੋਵੇਂਗੀ ਕਹੋ ਬਕਾਲਾਂ ਵਿੱਚ ਨੀ, ਆਓ ਬੁੜੇ ਹੋ ਗਏ ਮੇਰਾ ਕੀ ਮਕਾਮ ਪਾਉਂਦੇ ਆ ਨੀ, ਇੱਥੇ ਦੁਨੀਆ ਕਮਾਤੀ ਤੋਂ। ਹੋ ਉਹ ਸਕੂਲ ਜਿਉਣ ਦਾ ਤਰੀਕਾ ਬਲੀਏ ਨੀ, ਉਹ ਸਕੂਲ ਕਾਲੀ ਰੇਂਜ ਮਾਰੇ। ਹੋ ਡੇਡੇ ਅੱਜ ਦੀ ਚ ਕੋਈ ਨਹੀਂ ਉਹ ਤੋੜ ਜੱਟ ਦਾ ਨੀ, ਉਹ ਸਕੂਲ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ
ਓਏ ਕਢਾਉਂਦਾ ਮੁੰਡਾ ਚੀਕਾਂ ਬੱਲੀਏ।
ਚੀਕਾਂ ਸੁਣਦੇ ਹੁੰਦੇ ਹੋ ਕਈ ਤਾਂ ਇਹ ਕਈ ਚੀਕਾਂ ਪਤਾ ਕੀ ਕਹਿੰਦੀਆਂ, ਉਹ ਸਾਡੇ ਬਾਰੇ ਬੋਲ ਪਾ, ਹੱਥ ਬੰਨੇ ਬਾਈ ਸਾਡੇ ਬਾਰੇ ਵੀ ਬੋਲ ਪਾ, ਅਸੀਂ ਵੀ ਤੈਨੂੰ ਰਿਪਲਾਈ ਕਰਦੇ ਆ, ਅਸੀਂ ਵੀ ਤੈਨੂੰ ਗਾਲਾਂ ਕੱਢਦੇ ਆ, ਸਾਡੇ ਬਾਰੇ ਵੀ ਬੋਲ। ਮੈਂ ਕਿਹਾ ਨਹੀਂ, ਰਿੰਗੀ ਚੱਲੋ, ਰਿੰਗੀ ਚੱਲੋ, ਹੋਰ ਰਿੰਗੋ। ਤੁਸੀਂ ਸਾਡੇ ਤੇ ਧਿਆਨ ਰੱਖੋ, ਅਸੀਂ ਹਿੱਟਾਂ ਤੇ ਧਿਆਨ ਰੱਖਦੇ ਹਾਂ, ਠੀਕ ਹੈ ਨਾ ਜੀ? ਗਲ ਬੈਠਿਆ ਪਿਆ ਕਹਿੰਦੇ ਨਾ ਸਾਡੇ ਬਾਰੇ ਬੋਲ ਬੋਲ, ਉਹ ਇਹੀ ਸੋਚਣ ਵੀ ਸਿੱਧੂ ਸਾਨੂੰ ਕਿਉਂ ਨਹੀਂ ਬੋਲਦਾ, ਉਹਦੀ ਕਿਸਮਤ ਕਿਵੇਂ ਚਮਕ ਗਈ, ਸਾਡੀ ਕਿਉਂ ਨਹੀਂ ਚਮਕੀ। ਰੋਜ਼ ਕਹਿੰਦੇ ਅਸੀਂ ਸਿੱਧੂ ਨੂੰ ਉੱਥੇ ਇਹ ਕੀਤਾ, ਸਿੱਧੂ ਫੇਰ ਚੁੱਪ, ਉੱਥੇ ਉਹ ਕੀਤਾ, ਸਿੱਧੂ ਫੇਰ ਚੁੱਪ। ਸਿੱਧੂ ਜਿੱਥੇ ਬੋਲਣਾ ਨਾ ਸਿੱਧੂ ਉੱਥੇ ਬੋਲੂ ਤੇ ਉੱਥੇ ਚੀਕ ਪਵਾ ਦੂ ਜਿੱਥੇ ਬੋਲਿਆ। ਇੰਨੇ ਕੁ ਤਾਂ ਪੈਸੇ ਆਨਲਾਈਨ ਪ੍ਰਮੋਸ਼ਨ ਵਾਲੇ ਹੀ ਲੈ ਜਾਂਦੇ, ਅਸੀਂ ਕਿਉਂ ਫ੍ਰੀ ਕਰੀਏ ਕਿਸੇ ਦੀ? ਅਸੀਂ ਤਾਂ ਵੱਧ ਲਵਾਂਗੇ, ਨਾਲੇ ਸਾਡੀ ਪ੍ਰਮੋਸ਼ਨ ਤਕੜੀ ਜਿਹਦੇ ਬਾਰੇ ਬੋਲਤਾ। ਠੀਕ ਹੈ ਜੀ। ਪੰਜਵਾਂ, ਆਓ ਏਰੀਏ ਚੋਂ ਫਿਰਦੇ ਆ ਬਹਿਨ ਕਰਦੇ ਆ, ਨੀ ਸੱਟ ਲੈਣਾ ਸਿੱਧੂ ਨੂੰ ਪਲੈਨ। ਆਓ ਬੈਨਰਾਂ ਦੇ ਨਾਲ ਤਾਂ ਵੀ ਗਾਣੇ ਵੱਜਦੇ ਨੀ, ਭਾਈਆਂ ਜਿਹਾ ਮਾਣ ਮੇ ਤੇ। ਅੱਜ ਤੱਕ ਫੈਨ ਸਮਝੇ ਨਹੀਂ ਕਿਸੇ ਨੂੰ। ਜਿੰਨੇ ਬੰਦੇ ਘਰੇ ਆਏ ਆ ਨਾ, ਪੁੱਛ ਕੇ ਦੇਖੋ ਵੀ ਜੱਟ ਕਿਹੜੇ ਹਿਸਾਬ ਨਾਲ ਮਿਲਦਾ ਉਹਨਾਂ ਨੂੰ। ਮਿਲ ਕੇ ਆਇਆ, ਆਇਆ ਸੀ ਪਿੰਡ, ਖੁਸ਼ ਕਰਕੇ ਤੋਰੀ ਦਾ ਮਿੱਤਰੋ, ਫੀਲਿੰਗ ਨਹੀਂ ਲਈ ਕਦੇ ਕਿਸੇ ਤੇ।
ਹਾਂ।
ਅੱਧੇ ਕਹਿੰਦੇ ਆ ਕਿ ਸਿੱਧੂ ਦੀ ਕੋਠੀ ਨੂੰ ਆਏ ਕਹਿੰਦੇ ਜਿਵੇਂ ਆਪਦੀ ਕੋਠੀ ਆ। ਓਏ ਸਾਡੀ ਕੋਠੀ ਮੂਹਰੇ ਖੜ ਕੇ ਕਹਿ ਕੇ ਆਉਂਦੇ ਨੇ ਵੀ ਸਾਡੇ ਭਰਾ ਦੀ ਕੋਠੀ ਹੈ। ਜੇ ਇੰਨਾ ਉਹ ਮਾਣ ਕਰਦੇ ਨਾ ਤਾਂ ਹੀ ਕਹਿੰਦਾ, ਤੁਹਾਡੇ ਵਰਗਿਆਂ ਦੇ ਘਰ ਦਾ ਨਹੀਂ ਪਤਾ ਕਿੱਥੇ ਰਹਿੰਦੇ ਹੋ ਤੁਸੀਂ। ਇਹ ਵੀ ਇੱਕ ਮਾਣ ਹੈ ਮੇਰੀ ਕਿਸਮਤ ਦੇ ਵਿੱਚ ਇਹ ਪਿਆਰ ਆਇਆ। ਅੱਜ ਜਦੋਂ ਮੈਂ ਕਿਤੇ ਕਈ ਵਾਰੀ ਨਾ, ਇੱਕ ਦਿਨ ਮੈਨੂੰ ਕਿਸੇ ਮੁੰਡੇ ਨੇ ਦਿਖਾਇਆ, ਮੈਂ ਕਿਹਾ ਬਾਈ ਤੁਸੀਂ ਘਰ ਕਿਵੇਂ ਲੱਭਿਆ? ਕਹਿੰਦਾ ਵੀਰੇ ਗੂਗਲ ਮੈਪ ਤੇ ਆਉਂਦਾ SIDHU MOOSE WALA house.
Yeah.
ਉੱਥੇ ਕਿਉਂ ਆਉਂਦਾ? ਕਿਉਂਕਿ ਜਿੰਨੇ ਮੇਰੇ ਵੀਰ ਭਰਾ ਉੱਥੇ ਜਾਂਦੇ ਨੇ ਸਰਚ ਮਾਰਦੇ ਨੇ, ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਸਰਚ ਹੁੰਦੀ ਹੈ ਉਹ ਗੂਗਲ ਮੈਪ ਆਪੇ ਸ਼ੋਅ ਕਰਨ ਲੱਗ ਜਾਂਦਾ।
ਹਾਂ।
ਨਾਲੇ ਇੱਕ ਨਹੀਂ ਦਿਖਾਉਂਦਾ, ਦੋਨੇ ਦਿਖਾਉਂਦਾ, ਨਵਾਂ ਵੀ ਤੇ ਪੁਰਾਣਾ ਵੀ। ਆਓ ਜਿੰਨੀ ਦਿੱਤੀ ਰੱਬ ਨੇ ਕੱਢੂ ਟੌਰ ਦਾ ਨਹੀਂ, ਕੱਲੀ ਬਾਤੀ ਇੱਥੇ ਸਾਨੂੰ। ਲੁਧਿਆਣਾ ਨਾਲ ਸ਼ੋਅ ਕਰਕੇ ਆਇਆ ਨਾ, ਦੋ ਦਿਨ ਮੈਨੂੰ ਫੋਨ ਆਇਆ, ਬਾਈ ਤੇਰਾ ਪੈਰ ਠੀਕ ਹੈ? ਮੈਂ ਕੱਖ ਨਹੀਂ ਹੋਇਆ ਪੈਰ ਨੂੰ, ਸਹੁੰ ਲੱਗੇ ਕੋਈ ਸੱਟ ਨਹੀਂ ਵੱਜੀ, ਕੋਈ ਕੁਛ ਨਾ ਕੁਛ। ਥੋੜੇ ਜਿਹੇ ਮੀਡੀਆ ਵਾਲੇ ਨਜਾਇਜ਼ ਹੀ ਰੁਪਈਆ ਫੜਾਉਣ ਨੂੰ ਫਿਰਦੇ ਹੁੰਦੇ ਆ, ਨਜਾਇਜ਼ ਹੀ।
ਕੁਛ ਵੀ ਨਹੀਂ ਹੋਇਆ ਬਾਈ। ਇੱਕ ਗੱਲ ਦੱਸੋ, ਛੋਟੀਆਂ ਜਿਹੀਆਂ ਪੌੜੀਆਂ, 300 ਬੰਦਾ ਇੱਕਦਮ ਪੌੜੀ ਦੇ ਉੱਤੇ ਉਤਰੂਗਾ, ਧੱਕੋ ਮੁੱਕੀ ਤਾਂ ਹੋਊਗੀ ਨਾ।
ਹਾਂ।
ਸਿੱਧੂ ਮੂਸੇਵਾਲੇ ਨੇ ਦੋ ਭਰਾਵਾਂ ਦੇ ਮੋਢਿਆਂ ਤੇ ਹੱਥ ਰੱਖ ਕੇ ਚੱਲ ਰਿਹਾ ਸੀ ਵੀ ਸਾਲੇ ਉਹ ਪੈਰ ਤਾਂ ਲੱਗਣ ਹੀ ਦਿੰਦੇ ਅਗਲੇ, ਫਿਰ ਮੋਢਿਆਂ ਤੇ ਹੱਥ ਰੱਖਣੇ ਆ। ਧੱਕਾ ਹੀ ਇੰਨਾ ਪੈ ਰਿਹਾ, ਸਿੱਧੂ ਮੂਸੇਵਾਲੇ ਦੇ ਪੈਰਾਂ ਤੇ ਮਾਰੀ। ਦੱਸ ਬਾਂਦਰ ਕਿੱਲਾ ਖੇਡਦੇ ਸੀ ਵੀ ਪੈਰਾਂ ਤੇ ਮਾਰੀ, ਨਾ ਖਬਰ ਦਾ ਨਾ ਮੂੰਹ ਨਾ ਸਿਰ। ਉਹੀ ਗੱਲ ਕਹਿਣਾ, ਜਿੱਦੇ ਸੱਟ ਵੱਜਣੀ ਹੋਈ ਆਪੇ ਵੱਜ ਜੂ ਜੇ ਕਿਸਮਤ 'ਚ ਲਿਖੀ ਹੋਈ। ਹੋ ਜਿੰਨੀ ਦਿੱਤੀ ਰੱਬ ਨੇ ਆ ਕੱਢੂ ਟੌਰ ਨਾ ਨੀ ਕੱਲੀ ਬਾਤੀ ਇੱਥੇ ਸਾਨੂੰ। ਉਹ ਮੈਂ ਆਫ ਬੀਟ ਚੱਲਣਾ, ਚੱਲਣ ਦਿਓ। ਹੋ ਜਿੰਨੀ ਦਿੱਤੀ ਰੱਬ ਨੇ ਆ ਕੱਢੂ ਟੌਰ ਨਾ ਕੱਲੀ ਬਾਤੀ ਇੱਥੇ ਸਾਨੂੰ ਬੜੇ ਮਾਰਦੇ। ਹੋ ਵੈਰੀਆਂ ਦੀ ਦੁਨੀਆ 'ਚ ਕੱਲਾ ਘੁੰਮਦਾ ਨੀ ਕੀ ਕਰਾਂ ਹੌਸਲੇ ਆ।
ਬੜੇ ਯਾਰ ਦੇ।
ਹੋ ਬੰਦਾ ਨਹੀਂ ਉਹ ਦੌਰਿਆਂ ਮੈਂ ਚਾਹੁੰਦੇ ਜੋ ਮਕਾਉਣਾ ਤੁਸੀਂ,
ਭੁੱਲ ਜਾ,
ਇਹ ਦਿਨ ਕਦੇ ਨਹੀਂ ਆਉਣਾ ਤੁਸੀਂ।
ਭੁੱਲ ਜਾ।
ਇੱਕ ਮੈਂ ਗੱਲ ਕਹੀ ਸੀ ਯਾਰ ਤੁਹਾਨੂੰ ਛੋਟੇ, ਕਹਿੰਦੇ ਮੈਨੂੰ ਤੇਰੇ ਨਾਲੋਂ ਵੱਡੇ ਅਸੀਂ ਹਾਂ ਨੀ YouTube ਉੱਤੋਂ ਫੇਕ ਦੇ ਵੀ ਹੂ ਚੱਕ ਕੇ। ਜ਼ਿੰਦਗੀ 'ਚ ਫੇਕ ਕੰਮ ਕਰਿਆ ਨੀ ਮੈਂ, ਹਮ ਮੂਹਰੇ ਹੋਵੇ ਕੋਈ ਕਦੇ ਡਰਿਆ ਨੀ ਮੈਂ। ਕੋਈ ਵੀ ਹੋਵੇ ਮੂਹਰੇ, ਕਿਸੇ ਦਾ ਡਰ ਪੈ ਨਹੀਂ ਹੈਗਾ। ਇਹ ਲੋਕ ਡਰਦੇ ਹੋਣਗੇ, ਅਸੀਂ ਨਹੀਂ ਡਰਦੇ। ਪਿਆਰ ਕਰੋਗੇ ਪਿਆਰ ਮਿਲੂਗਾ, ਮੁਕਾਬਲੇ ਕਰੋਗੇ ਤਾਂ ਫਿਰ ਦੂਣਾ ਮਿਲੂਗਾ। ਕਿੱਥੇ ਛੱਡਿਆ ਸੀ ਆਪਾਂ? ਬਣ ਗਈ ਕਿ ਚੋਟੀ ਦੇ ਸਟਾਰ ਮਿੱਠੀਏ, ਮੇਰੇ ਗਾਣਿਆਂ ਚੋਂ ਵਰਡ ਫਿਊ ਚੱਕ ਕੇ। ਕਹਿੰਦੇ ਮੈਨੂੰ ਤੇਰੇ ਨਾਲੋਂ ਵੱਡੇ ਅਸੀਂ ਹਾਂ, YouTube ਉੱਤੋਂ ਫੇਕ ਦੇ ਵਿਊ ਚੱਕ ਕੇ। ਜ਼ਿੰਦਗੀ 'ਚ ਫੇਕ ਕੰਮ ਕਰਿਆ ਨੀ ਮੈਂ, ਹੋ ਮੂਹਰੇ ਹੋਵੇ ਕੋਈ ਕਦੇ ਡਰਿਆ ਨੀ ਮੈਂ। ਲੋਕੀ ਲਾਈਫ 'ਚ ਯਕੀਨ ਰੱਖਦਾ, ਚੁੱਪ ਸੀ ਜ਼ਰੂਰ ਪਰ ਮਰਿਆ ਨੀ ਮੈਂ। ਹੋ ਉੱਡੀਦਾ ਨੀ ਬਹੁਤਾ ਇਹ ਸਿਆਣੇ ਦੱਸਦੇ, ਐਵੇਂ ਲਾਣੇ ਦੱਸਦੇ ਨਾ ਜਾਲੀ ਪ੍ਰਮੋਸ਼ਨਾਂ ਦੀ ਲੋੜ ਜੱਟ ਨੂੰ। ਆਓ ਗੱਡੀਆਂ 'ਚ ਵੱਜੇ ਉਹਦੇ
ਗਾਣੇ ਦੱਸ ਦੇ, ਗਾਣੇ ਦੱਸ ਦੇ।
ਗੱਡੀਆਂ 'ਚ ਵੱਜੇ ਉਹਦੇ ਗੱਡੀਆਂ 'ਚ ਵੱਜੇ ਉਹਦੇ ਗਾਣੇ ਦੱਸਦੇ। ਗੀਤਕਾਰੀ ਕਲਾਕਾਰੀ ਬੜੇ ਛੱਡ ਗਏ, ਇੰਡਸਟਰੀ 'ਚ ਲਿਆਂਦਾ ਮੇਰਾ ਚੇਂਜ ਦੇ ਕੇ। ਆ ਗੱਡੀਆਂ ਭਜਾਈਆਂ ਮੌਤ ਨਾਲ ਰਲੇ ਨਾ, ਹੋ ਬੜਿਆਂ ਨੇ ਮਿੱਤਰਾਂ ਦੀ ਰੇਂਜ
ਵੇਖ ਕੇ।
ਕਿਵੇਂ ਨਾ ਕਿਵੇਂ ਸੀ ਸੌਂਦੇ ਪਿੱਛੇ ਸਾਨੂੰ ਲਾਉਣਾ ਤੁਸੀਂ, ਇਹ ਦਿਨ ਕਦੇ ਨਹੀਂ ਆਉਣਾ ਤੁਸੀਂ, ਇਹ ਦਿਨ ਕਦੇ ਨਹੀਂ ਆਉਣਾ ਤੁਸੀਂ।
ਭੁੱਲ ਜਾ, ਤੁਸੀਂ ਭੁੱਲ ਜਾ, ਤੁਸੀਂ ਭੁੱਲ ਜਾ।
ਵੈਰੀ ਬਣ ਨਿੱਤ ਨਵੇਂ ਆਉਂਦੇ ਬੜੇ ਨੇ, ਹਾ ਜੱਟ ਜਿਹਾ ਬਣਨਾ ਜੋ
ਚਾਹੁੰਦੇ ਬੜੇ ਨੇ,
ਸਿੱਧੂ ਮੂਸੇ ਵਾਲਾ ਆਪਣੀ ਲਾਈਨ 'ਚ ਆਉਂਦੇ ਵਾਂਗੂ ਅੱਜ ਕੱਲ੍ਹ ਗਾਉਂਦੇ।
ਬੜੇ ਨੇ।
ਜੱਟ ਦਾ ਮੁਕਾਬਲਾ ਕੀ ਕਰਕੇ ਦਿਖਾਉਣਾ ਤੁਸੀਂ,
ਭੁੱਲ ਜਾ,
ਇਹ ਦਿਨ ਕਦੇ ਨਹੀਂ ਆਉਣਾ ਤੁਸੀਂ, ਇਹ ਦਿਨ ਕਦੇ ਨਹੀਂ ਆਉਣਾ ਤੁਸੀਂ, ਭੁੱਲ ਜਾਓ।
ਤੁਸੀਂ ਭੁੱਲ ਜਾ, ਜਾ।
ਆਓ ਕਿਵੇਂ ਹੋ ਜੱਟ?
ਇੱਥੇ ਰੱਖ। ਕਿਹੜਾ ਚਲਾਈ ਅੱਗੇ? ਨਹੀਂ ਨਹੀਂ ਬਾਈ, ਪਟਾਕੇ ਨਾ ਚਲਾਓ, ਹਜੇ ਲੱਗੂਗਾ ਟਾਈਮ। ਹੋ ਜੀ ਵੈਗਨ ਜੀ ਲੈ ਕੇ ਫਿਰੇ ਗੇੜੀ ਮਾਰਦਾ, ਹੋ ਵਿੱਚ ਆ ਮਨੀਰ ਫਿਰੇ। ਇਹ ਛੱਡ ਪਹਿਲਾ ਦਰ। ਹੋ ਦੇਸੀਆਂ ਦਾ ਵੱਜਦਾ ਜੋ ਹੁੱਟ ਮਿੱਤਰਾ, ਹੋ ਕੁੰਡੀਆਂ ਦੇ ਸਿੰਘ ਜਿੱਥੇ ਰਹਿਣ ਫਸਦੇ, ਆ ਜਿੱਥੋਂ ਦੀਆਂ ਲਾਇਸੈਂਸ ਪਲੇਟਾਂ ਕਹਿੰਦੀਆਂ 90% ਇੱਥੇ ਯਾਤੀ ਵਸਦੇ। ਹੋ ਪਤਾ ਨਹੀਂ ਕੀ ਕੋਲੇ ਹੈਗੀ ਕੈਰੀ ਕਰਦਾ, ਹੋ ਪਤਾ ਨਹੀਂ ਉਹ ਕੋਲੇ ਕੀ ਕੀ ਕੈਰੀ ਕਰਦਾ, ਹਰ ਇੱਕ ਕਾਕਾ ਇੱਥੇ ਪੁੱਤ ਮਾਈ ਦਾ। ਕੱਲੇ ਕਹੇ ਨੇੜੇ ਦੇ ਸਵੇਰੇ ਮਿੱਤਰਾ, ਹੁਸ਼ਿਆਰਪੁਰ ਵਿੱਚ ਕਿਤੇ ਨਹੀਂ ਆਉ। ਸਵਾਦ ਲਓ, ਤੁਹਾਡੇ ਲਈ ਗਈ ਹੈ। ਜੇ ਕੋਈ ਤੁਹਾਨੂੰ ਕੱਲ ਨੂੰ ਪੁੱਛੂਗਾ ਨਾ ਸਿੱਧੂ ਦਾ ਸ਼ੋਅ ਕਿਵੇਂ ਸੀ, ਕਹਿੰਦੇ ਸੀਡੀ ਲਾ ਕੇ ਗਾ ਰਿਹਾ ਸੀ। ਤੋਤੇ ਉਡਾ ਦਿਆਂਗੇ, ਤੋਤੇ ਸਿੰਘ ਫਸਾ ਕੇ ਦੇਖੋ। ਗੱਲਾਂ ਹੀ ਕਹਿਣੀਆਂ ਸੌਖੀਆਂ ਨੇ। ਸੀਡੀ ਵੀ ਕਿਸੇ ਜ਼ੋਰ ਵਾਲੇ ਦੀ ਚੱਲਦੀ ਹੈ। ਇੰਗਲੈਂਡ 'ਚ ਮਿੱਤਰਾਂ ਦਾ ਸ਼ੋਅ ਸੀ, 22 ਪਾਉਂਡ ਦੀ ਟਿਕਟ 100 ਪਾਉਂਡ ਦੀ ਬਲੈਕ ਹੋ ਕੇ ਵਿਕੀ ਹੈ। ਤੇ ਪਹਿਲੇ ਦਿਨ ਜਿੱਦਣ ਪੋਸਟਰ ਪਾਇਆ ਸੀ ਉਸੇ ਦਿਨ ਸੋਲਡ ਆਊਟ।
ਕਿਆ ਬਾਤ,
ਤੇ ਕੀ ਸੀ, ਸੀਡੀ ਚੱਲਦੀ ਸੀ ਉੱਥੇ ਸਾਡੀ। ਸੀਡੀ ਵੀ ਬਹੁਤ ਮਹਿੰਗੀ ਹੈ, ਹਰੇਕ ਥਾਂ ਸੀਡੀ ਵੀ ਨਹੀਂ ਚੱਲਦੀ ਸਾਡੀ।
ਵਾਹ ਜੀ ਵਾਹ, ਜ਼ਬਰਦਸਤ!
ਜ਼ਬਰਦਸਤ ਯਾਰ।
ਬਹੁਤ ਅੱਛੀ ਲਾਈਵ ਪਰਫਾਰਮੈਂਸ ਸੀ ਸਿੱਧੂ ਮੂਸੇਵਾਲੇ ਦੀ, ਬਹੁਤ ਅਸੀਂ ਇੰਜੋਏ ਕੀਤਾ।
ਹਾਂਜੀ, ਉਸਤਾਦ ਉਸਤਾਦ
ਉਹਨੇ ਜ਼ਿਆਦਾਤਰ ਆਪਣੇ ਮਤਲਬ ਆਪਣੇ ਫੈਨਸ ਨੂੰ ਪੈਗਾਮ ਹੀ ਦਿੱਤੇ ਨੇ।
ਸਿੱਧੂ ਭਾਜੀ,
Song ਤੇ ਉਹਦਾ ਘੱਟ ਹੀ ਉਹਨੇ ਸੁਣਾਇਆ।
ਸਿੱਧੂ ਭਾਜੀ, ਸਿੱਧੂ ਭਾਜੀ, ਇਹਨਾਂ ਦੀ ਇਹਨਾਂ ਲਾਈਵ ਪਰਫਾਰਮੈਂਸ ਇਦਾਂ ਦੀ ਹੁੰਦੀ ਹੈ।
ਹਾਂ।
Song ਯਾਨੀ ਕਿ ਚਲ ਪਿੱਛੇ ਨਹੀਂ ਚਲਾਉਂਦੇ ਨਾ, ਤੇ ਇਹ ਇਦਾਂ ਹੀ ਯਾਨੀ ਕਿ ਬਗੈਰ ਸਾਜ਼ ਤੋਂ ਹੀ ਗਾ ਕੇ ਗਾਉਂਦੇ ਰਹਿੰਦੇ ਆ।
ਸਹੀ ਹੈ ਨਾ, ਮਤਲਬ ਉਹਨਾਂ ਨੇ ਆਪਣੇ ਤਮਾਮ ਫੈਨਸ ਨਾਲ ਗੱਲਬਾਤ ਕੀਤੀ, ਆਪਣੇ ਦਿਲ ਦੀਆਂ ਕੁਛ ਸੁਣੀਆਂ, ਕੁਛ ਉਹਨਾਂ ਦੇ ਸੁਣੀਆਂ, ਕੁਛ ਆਪਣੀਆਂ ਸੁਣਾਈਆਂ।
ਹਾਂ, ਅੱਛਾ ਦੇਖ ਲੈ, ਬੰਦਾ ਜਦੋਂ ਇੱਕ ਮਸ਼ਹੂਰ ਹੁੰਦਾ ਨਾ, ਉਹ ਜਦੋਂ ਦੁਨੀਆ ਨੂੰ ਚਾਹਣ ਲੱਗ ਪੈਂਦੀ ਹੈ, ਉਹ ਜਿੱਥੇ ਉਹਨੂੰ ਦੁਨੀਆ ਚਾਹੁੰਦੀ ਉੱਥੇ ਉਹਦੇ ਦੁਸ਼ਮਣ ਵੀ ਵੱਧ ਜਾਂਦੇ ਨੇਗੇ।
ਬਹੁਤ ਜ਼ਿਆਦਾ ਦੁਸ਼ਮਣ ਹੋ ਜਾਂਦੇ ਨੇ, ਹਾਂਜੀ।
ਅੱਛਾ, ਉਹ ਕਿਸੇ ਨੂੰ ਛੇੜੇ ਨਾ ਛੇੜੇ, ਲੋਕ ਉਹਦੇ ਆਪ ਜਾਂ ਆਪ ਹੀ ਦੁਸ਼ਮਣ ਹੋ ਜਾਂਦੇ ਨੇ, ਕਿ ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੁੰਦਾ।
ਉਹਨੂੰ ਆਪਣੇ ਆਪ ਹੀ ਛੇੜਦੇ ਨੇ, ਬਿਲਕੁਲ।
ਕੁਝ ਦੁਨੀਆ 'ਚ ਹੁੰਦੇ ਆ ਨਾ ਹਸਦ ਕਰਨ ਵਾਲੇ। ਤੇ ਹਾਲਾਂਕਿ ਕਿਸੇ ਦਾ ਨਸੀਬ ਕਿਸੇ ਨਹੀਂ ਲੈਣਾ ਹੁੰਦਾ, ਤੁਹਾਨੂੰ ਜਿਹੜਾ ਤੁਹਾਡੇ ਨਸੀਬ 'ਚ ਉਹੀ ਮਿਲਣਾ ਵਾ। ਜੇ ਤੁਹਾਡੇ ਨਸੀਬਾਂ 'ਚ ਹੈਗੀ ਸ਼ੋਹਰਤ ਤੇ ਤੁਹਾਨੂੰ ਮਿਲਣੀ ਹੈ, ਕਿ ਤੁਹਾਡੇ ਨਸੀਬਾਂ 'ਚ ਨਹੀਂ ਹੈਗੀ ਤੇ ਕਿਸੇ ਦੀ ਸ਼ੋਹਰਤ ਤੁਹਾਨੂੰ ਨਹੀਂ ਮਿਲ ਜਾਣੀ।
ਨਹੀਂ ਮਿਲਣੀ। ਬਿਲਕੁਲ।
ਠੀਕ ਹੈ, ਹਰ ਕਿਸੇ ਨੇ ਆਪਣੀ ਜ਼ਿੰਦਗੀ ਜੀਣੀ ਹੈ, ਲੇਕਿਨ ਫਿਰ ਵੀ ਦੁਨੀਆ ਵੇਖ ਲੈ ਨਹੀਂ ਦੇਖ ਸਕਦੀ ਕਿਸੇ ਨੂੰ।
ਕਿ ਇਹ ਬੰਦਾ ਇੰਨੀ ਇੱਜ਼ਤ ਕਿਉਂ ਪਾ ਰਿਹਾ ਵਾ, ਸਾਨੂੰ ਕਿਉਂ ਨਹੀਂ ਮਿਲੀ?
ਕਿਉਂ ਪਾ
ਵੀ ਤੁਹਾਡੇ ਮੁਕੱਦਰਾਂ 'ਚ ਨਹੀਂ ਹੈਗੀ, ਤੁਹਾਨੂੰ ਕਿਵੇਂ ਮਿਲ ਜੇ? ਤੁਸੀਂ ਕੋਈ ਕਰਤੂਤਾਂ ਸਿੱਧੀਆਂ ਕਰੋ, ਤੁਹਾਨੂੰ ਵੀ ਮਿਲ ਜਾਵੇ। ਤੇ ਬਸ ਉਹ ਹਸਦ ਜਿਹੜਾ ਨਾ, ਹਸਦ ਬੰਦੇ ਨੂੰ ਲੈ ਦੇ ਜਾਂਦਾ, ਅੰਦਰੋਂ ਲੈ ਜਾਂਦਾ। ਤੇ ਇਸੇ ਹਸਦ ਨੇ, ਕਿਸੇ ਬੇਗੈਰਤ ਨੇ, ਜਿਹਨੇ ਵੀ ਹਸਦ ਕੀਤਾ, ਉਹਨੇ ਸਾਡੇ ਸਿੱਧੂ ਭਾਜੀ ਦੀ ਜਾਨ ਲੈ ਲਈ ਹੈ ਤੇ ਉਸ ਦੁਨੀਆ ਤੇ ਨਹੀਂ ਰਹੇ। ਤੇ ਇਹ ਬਹੁਤ ਵੱਡਾ ਸਾਨਿਹਾ ਹੋਇਆ ਸੀ ਉਦੋਂ। ਇਹਨਾਂ ਦੇ ਫੈਨ ਦਾ, ਸਿੱਧੂ ਭਾਜੀ ਦੇ ਫੈਨ ਦਾ ਦਿਲ ਟੁੱਟ ਗਿਆ ਸੀ ਹੈ। ਯਕੀਨ ਕਰਕੇ ਜਾਨੀ ਕਿ ਕਈ ਇੰਨੇ ਲਵਿੰਗ ਫੈਨ ਸਨ ਇਹਨਾਂ ਦੇ ਕਿ ਜਿਹੜੇ ਕਹਿੰਦੇ ਹਨ ਅਸੀਂ ਆਪ ਨਹੀਂ ਬਚਣਾ ਹੁਣ, ਇੰਨਾ ਪਿਆਰ ਕਰਨ ਵਾਲੇ ਸਨ। ਬਾਕੀ ਜੀ ਜਿਹੜੀ ਲਿਖੀ ਹੈ ਹਰ ਬੰਦੇ ਨੇ ਉਨੀ ਕੱਟਣੀ ਹੈ। ਤੇ ਬਚੋ ਬੁਰਿਆਂ ਲੋਕਾਂ ਤੋਂ ਬਚੋ, ਬੁਰੀ ਸੋਹਬਤ ਤੋਂ ਬਚੋ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਸਾਨੂੰ ਤੇ ਬਹੁਤ ਵਧੀਆ ਲੱਗੀ ਹੈ, ਉਮੀਦ ਕਰਨੇ ਤੁਹਾਨੂੰ ਵੀ ਅੱਛੀ ਲੱਗੇਗੀ। ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਨੇ ਆ ਨਵੀਂ ਵੀਡੀਓ ਦੇ ਨਾਲ। ਆਪਣਾ ਬਹੁਤ ਸਾਰਾ ਖਿਆਲ ਰੱਖਿਓ।
ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।